ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੇ ਘਰ ਦੇ ਵਿੱਚੋਂ ਤੁਰੰਤ ਹੀ ਇਹ ਚੀਜ਼ਾਂ ਨੂੰ ਹਟਾ ਦਿਓ। ਖਾਸ ਕਰਕੇ ਆਪਣੀ ਰਸੋਈ ਦੀਆਂ ਕੁਝ ਚੀਜ਼ਾਂ, ਆਪਣੇ ਬਾਥਰੂਮ ਦੇ ਵਿੱਚੋਂ, ਆਪਣੇ ਬੈੱਡਰੂਮ ਦੇ ਵਿੱਚੋਂ ਇਹ ਚੀਜ਼ਾਂ ਨੂੰ ਤੁਰੰਤ ਹੀ ਹਟਾ ਦਿਓ, ਕਿਉਂਕਿ ਇਹ ਚੀਜ਼ਾਂ ਆਪਣੇ ਘਰ ਦੇ ਦੁੱਖ, ਦਲਿੱਦਰ, ਬਿਮਾਰੀ, ਗਰੀਬੀ, ਕਲੇਸ਼ ਦਾ ਕਾਰਨ ਬਣਦੀਆਂ ਹਨ। ਤਾਂ ਫਿਰ ਇਹ ਚੀਜ਼ਾਂ ਕਿਹੜੀਆਂ ਹਨ ਅਤੇ ਕਿੰਜ ਸਾਡੇ ਘਰ ਦੇ ਵਿੱਚ ਨੁਕਸਾਨ ਕਰਦੀਆਂ ਹਨ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਨ੍ਹਾਂ ਚੀਜ਼ਾਂ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ, ਇਹਨਾਂ ਨੂੰ ਹਟਾਉਣ ਦੇ ਪਿੱਛੇ ਕਿਸੇ ਪ੍ਰਕਾਰ ਦਾ ਕੋਈ ਵੀ ਵਹਿਮ ਭਰਮ ਨਹੀਂ ਹੈ। ਇੱਕ ਕਾਰਨ ਹੈ, ਉਹ ਕਾਰਨ ਬਾਰੇ ਆਪਾਂ ਵਿਸਥਾਰ ਦੇ ਨਾਲ ਇਸ ਵੀਡੀਓ ਵਿੱਚ ਦੱਸਾਂਗੇ। ਸੰਗਤ ਜੀ, ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ, ਤਾਂ ਕਿ ਹੋਰ ਵੀ ਭੈਣ ਭਰਾਵਾਂ ਦੇ ਤੱਕ ਇਹ ਜਾਣਕਾਰੀ ਪਹੁੰਚ ਸਕੇ, ਇਹਨਾਂ ਚੀਜ਼ਾਂ ਦੇ ਬਾਰੇ ਉਹਨਾਂ ਦੇ ਮਨ ਦੇ ਵਿੱਚੋਂ ਭੁਲੇਖਾ ਨਿਕਲ ਸਕੇ। ਤੇ ਜੇਕਰ ਤੁਸੀਂ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਮੰਨਦੇ ਹੋ, ਉਹਨਾਂ ਤੇ ਸ਼ਰਧਾ ਰੱਖਦੇ ਹੋ, ਵਿਸ਼ਵਾਸ ਰੱਖਦੇ ਹੋ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਆਓ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਚੀਜ਼ਾਂ ਦੇ ਬਾਰੇ ਜੋ ਸਾਨੂੰ ਆਪਣੇ ਘਰ ਚੋਂ, ਆਪਣੀ ਰਸੋਈ ਚੋਂ ਤੇ ਆਪਣੇ ਬੈੱਡਰੂਮ ਚੋਂ, ਆਪਣੇ ਬਾਥਰੂਮ ਚੋਂ ਤੁਰੰਤ ਹੀ ਹਟਾ ਦੇਣੀਆਂ ਚਾਹੀਦੀਆਂ ਹਨ। ਤਾਂ ਪਹਿਲੀ ਚੀਜ਼ ਤਾਂ ਕੁਝ ਤਸਵੀਰਾਂ ਐਸੀਆਂ ਜਿਨ੍ਹਾਂ ਨੂੰ ਦੇਖ ਕੇ ਸਾਡਾ ਮਨ ਦੁਖੀ ਹੁੰਦਾ ਹੈ, ਸਾਡਾ ਮਨ ਅਸ਼ਾਂਤ ਹੁੰਦਾ ਹੈ, ਸਾਡੇ ਮਨ ਤੇ ਨੈਗੇਟਿਵ ਪ੍ਰਭਾਵ ਪੈਂਦਾ ਹੈ। ਅਜਿਹੀਆਂ ਤਸਵੀਰਾਂ ਨੂੰ ਤੁਰੰਤ ਹੀ ਆਪਣੇ ਬੈੱਡਰੂਮ ਦੇ ਵਿੱਚੋਂ, ਆਪਣੇ ਘਰ ਦੇ ਵਿੱਚੋਂ ਹਟਾ ਦਿਓ। ਜਿਵੇਂ ਕਈ ਵਾਰ ਸਾਡੇ ਘਰ ਦਾ ਕੋਈ ਜੀ ਅਕਾਲ ਚਲਾਣਾ ਕਰ ਗਿਆ ਹੋਵੇ ਤਾਂ ਕਈਆਂ ਨੇ ਉਹ ਤਸਵੀਰ ਘਰ ਦੇ ਵਿੱਚ ਉਸ ਕੋਨੇ ਤੇ ਲਾਈ ਹੁੰਦੀ ਹੈ ਜਿੱਥੇ ਸਾਡਾ ਤੁਰਦਿਆਂ ਫਿਰਦਿਆਂ ਧਿਆਨ ਪੈਂਦਾ ਹੈ। ਸਾਡਾ ਮਨ ਉਹਨੂੰ ਯਾਦ ਕਰਕੇ ਫਿਰ ਦੁਖੀ ਹੁੰਦਾ ਹੈ, ਸਾਡਾ ਮਨ ਪਰੇਸ਼ਾਨ ਹੋ ਜਾਂਦਾ ਹੈ। ਤਾਂ ਸਾਨੂੰ ਇੱਕ ਗੱਲ ਤਾਂ ਵਾਰ-ਵਾਰ ਸਮਝਾਈ ਜਾਂਦੀ ਹੈ ਕਿ ਸਵੇਰੇ ਸਵੇਰ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਪੋਜ਼ੀਟਿਵ ਐਨਰਜੀ ਦੇ ਨਾਲ ਕਰਨੀ ਚਾਹੀਦੀ ਹੈ, ਖੁਸ਼ੀ-ਖੁਸ਼ੀ ਕਰਨੀ ਚਾਹੀਦੀ ਹੈ, ਕਿਉਂਕਿ ਸਵੇਰੇ ਸਵੇਰ ਜੋ ਵਿਚਾਰ ਸਾਡੇ ਮਨ ਦੇ ਵਿੱਚ ਆ ਗਿਆ, ਜੋ ਚੀਜ਼ ਆਪਾਂ ਸਵੇਰੇ ਸਵੇਰ ਦੇਖਦੇ ਹਾਂ, ਉਹਦਾ ਪ੍ਰਭਾਵ ਪੂਰਾ ਦਿਨ ਹੀ ਸਾਡੇ ਮਨ ਤੇ ਬਣਿਆ ਰਹਿੰਦਾ ਹੈ। ਤਾਂ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਚੀਜ਼ ਐਸੀ, ਕੋਈ ਵੀ ਐਸੀ ਤਸਵੀਰ ਹੈ ਜੋ ਕਿ ਜ਼ਰੂਰੀ ਨਹੀਂ ਹੈ, ਜੋ ਅਕਾਲ ਚਲਾਣਾ ਕਰ ਗਏ ਹਨ, ਉਹਨਾਂ ਦੀਆਂ ਤਸਵੀਰਾਂ ਦੀ ਗੱਲ, ਜੋ ਕੋਈ ਵੀ ਐਸੀ ਤਸਵੀਰ ਹੈ ਜਿਹਨੂੰ ਦੇਖ ਕੇ ਮਨ ਤੁਹਾਡਾ ਅਸ਼ਾਂਤ ਹੁੰਦਾ ਹੈ। ਜਿਵੇਂ ਕਈ ਵਾਰ ਸੰਗਤ ਜੀ, ਕਈ ਲੋਕ ਆਪਣੇ ਘਰ ਦੇ ਵਿੱਚ ਬੜੀਆਂ ਹੀ ਡਰਾਉਣੀਆਂ ਭਿਆਨਕ ਜਿਹੀਆਂ ਤਸਵੀਰਾਂ ਲਗਾ ਲੈਂਦੇ ਹਨ, ਅਜੀਬੋ ਗਰੀਬ ਜਿਹੀਆਂ ਤਸਵੀਰਾਂ ਆਪਣੇ ਘਰ ਦੇ ਵਿੱਚ ਲਾ ਲੈਂਦੇ ਹਨ, ਜਿਨ੍ਹਾਂ ਨੂੰ ਦੇਖ ਕੇ ਮਨ ਭਟਕਦਾ ਰਹਿੰਦਾ ਹੈ, ਪਰੇਸ਼ਾਨ ਹੁੰਦਾ ਹੈ। ਉਹ ਸਾਨੂੰ ਬਾਹਰੀ ਰੂਪ ਦੇ ਵਿੱਚ ਨਹੀਂ ਦਿਸਦਾ, ਪਰ ਅੰਦਰੋਂ ਅੰਦਰੀ ਇਹ ਚੀਜ਼ਾਂ ਬਹੁਤ ਨੁਕਸਾਨ ਕਰਦੀਆਂ ਹਨ, ਸਾਡੇ ਮਨ ਦੇ ਉੱਤੇ ਨੈਗੇਟਿਵ ਪ੍ਰਭਾਵ ਪਾਉਂਦੀਆਂ ਹਨ। ਜੇਕਰ ਅਸੀਂ ਜ਼ਿੰਦਗੀ ਵਿੱਚ ਖੁਸ਼ ਰਹਿਣਾ ਚਾਹੁੰਦੇ ਹਾਂ, ਕਾਮਯਾਬ ਹੋਣਾ ਚਾਹੁੰਦੇ ਹਾਂ, ਤਾਂ ਆਪਣੇ ਆਪ ਨੂੰ ਪੋਜ਼ੀਟਿਵ, ਖਾਸ ਕਰਕੇ ਸਵੇਰ ਸਵੇਰ ਦਾ ਜਿਹੜਾ ਸਮਾਂ ਹੈ ਉਹ ਸਾਡੇ ਲਈ ਬਹੁਤ ਹੀ ਪਾਵਰਫੁਲ ਸਮਾਂ ਹੁੰਦਾ ਹੈ। ਜਿਵੇਂ ਦਿਨ ਦੀ ਸ਼ੁਰੂਆਤ ਹੋਵੇਗੀ, ਉੱਦਾਂ ਦਾ ਹੀ ਪੂਰਾ ਦਿਨ ਬੀਤੇਗਾ। ਇਸ ਲਈ ਸਾਧ ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਕੋਈ ਵੀ ਐਸੀਆਂ ਤਸਵੀਰਾਂ ਹਨ ਜੋ ਤੁਹਾਡੇ ਮਨ ਨੂੰ ਦੁਖੀ ਕਰਦੀਆਂ ਹਨ, ਉਹਨਾਂ ਨੂੰ ਅੱਜ ਹੀ ਹਟਾ ਦਿਓ। ਪਰ ਜਿਹੜੀਆਂ ਤਸਵੀਰਾਂ ਨੂੰ ਦੇਖ ਕੇ ਤੁਹਾਡਾ ਮਨ ਖੁਸ਼ ਹੁੰਦਾ ਹੈ, ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਹੈ, ਉਹ ਤਸਵੀਰਾਂ ਘਰ ਦੇ ਵਿੱਚ ਲਗਵਾ ਦਿਓ ਅਤੇ ਉਹਨਾਂ ਦੇ ਸਵੇਰੇ ਸਵੇਰ ਦਰਸ਼ਨ ਜ਼ਰੂਰ ਕਰੋ, ਤਾਂ ਜੋ ਸਾਡਾ ਮਨ ਖੁਸ਼ ਰਹੇ, ਸਾਡੇ ਮਨ ਨੂੰ ਸਵੇਰੇ ਸਵੇਰ ਕੋਈ ਚੰਗੀ ਸਿੱਖਿਆ ਮਿਲੇ, ਕਿਉਂਕਿ ਸਾਨੂੰ ਜੋ ਮਿਲਦਾ ਹੈ ਸਾਡੇ ਮਨ ਕਰਕੇ ਹੀ ਮਿਲਦਾ ਹੈ। ਜਿਹੋ ਜਿਹੇ ਅਸੀਂ ਵਿਚਾਰ ਮਨ ਦੇ ਵਿੱਚ ਭਰਦੇ ਹਾਂ, ਉੱਦਾਂ ਦਾ ਹੀ ਸਾਡਾ ਮਨ ਹੋ ਜਾਂਦਾ ਹੈ। ਜਿਵੇਂ ਦੀ ਸੋਚ ਸਾਡੇ ਮਨ ਦੇ ਵਿੱਚ ਚੱਲਦੀ ਰਹਿੰਦੀ ਹੈ, ਉੱਦਾਂ ਦੇ ਹੀ ਅਸੀਂ ਬਣ ਜਾਂਦੇ ਹਾਂ। ਸੋ ਸਵੇਰੇ ਸਵੇਰ ਪੋਜ਼ੀਟਿਵ ਐਨਰਜੀ ਦੇ ਨਾਲ ਆਪਣੇ ਆਪ ਨੂੰ ਭਰਨਾ ਹੈ। ਦੂਸਰੀ ਗੱਲ, ਜਿਵੇਂ ਟੁੱਟਿਆ ਹੋਇਆ ਫਰਨੀਚਰ, ਟੁੱਟੇ ਹੋਏ ਬਰਤਨ, ਇਹਨਾਂ ਦੀ ਜਾਂ ਤਾਂ ਮੁਰੰਮਤ ਕਰਾ ਲੈਣੀ ਚਾਹੀਦੀ ਹੈ ਜਾਂ ਫਿਰ ਇਹਨਾਂ ਨੂੰ ਘਰ ਚੋਂ ਹਟਾ ਦੇਣਾ ਚਾਹੀਦਾ ਹੈ, ਕਿਉਂਕਿ ਇਹ ਚੀਜ਼ਾਂ ਵੀ ਦੇਖਣ ਨੂੰ ਚੰਗੀਆਂ ਨਹੀਂ ਲੱਗਦੀਆਂ। ਤੇ ਦੂਸਰੀ ਗੱਲ, ਕਈ ਵਾਰ ਇਹ ਟੁੱਟੀਆਂ ਫੁੱਟੀਆਂ ਚੀਜ਼ਾਂ ਤੋਂ ਸਾਡੇ ਸਰੀਰ ਨੂੰ ਵੀ ਨੁਕਸਾਨ ਹੋ ਜਾਂਦਾ ਹੈ, ਸਾਡੇ ਸਰੀਰ ਦੇ ਕਿਸੇ ਵੀ ਹਿੱਸੇ 'ਤੇ ਵੱਜ ਸਕਦੀਆਂ ਹਨ, ਸਾਡਾ ਸਾਡੇ ਕੋਈ ਵੀ ਜ਼ਿਆਦਾ ਸੱਟ ਫੇਟ ਲੱਗ ਸਕਦੀ ਹੈ। ਤਾਂ ਰਸੋਈ ਦੇ ਵਿੱਚ ਜਿਵੇਂ ਕਈ ਵਾਰ ਟੁੱਟੇ ਬਰਤਨ ਹੁੰਦੇ ਹਨ, ਜਾਂ ਰਸੋਈ ਵਿੱਚ ਆਪਣੇ ਡਸਟਬਿਨ ਦਾ ਖਾਸ ਧਿਆਨ ਰੱਖੋ ਕਿ ਡਸਟਬਿਨ ਢੱਕਣ ਵਾਲਾ ਹੋਵੇ, ਕਦੇ ਵੀ ਖੁੱਲ੍ਹੇ ਮੂੰਹ ਵਾਲਾ ਡਸਟਬਿਨ ਨਾ ਵਰਤੋ, ਕਿਉਂਕਿ ਡਸਟਬਿਨ ਦੇ ਵਿੱਚ ਅਸੀਂ ਸਾਰਾ ਦਿਨ ਕੂੜਾ ਕਰਕਟ ਪਾਉਂਦੇ ਰਹਿੰਦੇ ਹਾਂ, ਤਾਂ ਫਿਰ ਉਹ ਡਸਟਬਿਨ ਦੇ ਵਿੱਚ ਕਈ ਤਰ੍ਹਾਂ ਦੇ ਬੈਕਟੀਰੀਆ ਪੈਦਾ ਹੋ ਜਾਂਦੇ ਹਨ, ਜੋ ਸਾਨੂੰ ਖੁੱਲ੍ਹੀਆਂ ਅੱਖਾਂ ਦੇ ਵਿੱਚ ਨਜ਼ਰ ਨਹੀਂ ਆਉਂਦੇ, ਪਰ ਸਾਡੇ ਖਾਣ ਵਾਲੀਆਂ ਚੀਜ਼ਾਂ ਨੂੰ ਪ੍ਰਭਾਵਿਤ ਕਰਦੇ ਹਨ। ਇਸ ਕਰਕੇ ਘਰ ਦੇ ਵਿੱਚ ਜੋ ਵੀ ਡਸਟਬਿਨ ਹੈ, ਭਾਵੇਂ ਰਸੋਈ ਵਿੱਚ ਹੈ ਤੇ ਭਾਵੇਂ ਬਾਹਰ ਹੈ, ਉਹ ਢੱਕਣ ਵਾਲਾ ਰੱਖੋ, ਹਮੇਸ਼ਾ ਢੱਕ ਕੇ ਹੀ ਰੱਖੋ। ਸਾਫ਼ ਸਫਾਈ ਸਮੇਂ-ਸਮੇਂ 'ਤੇ ਕਰਦੇ ਰਹੋ। ਕਦੇ ਵੀ ਭਰਿਆ ਹੋਇਆ ਡਸਟਬਿਨ ਰਾਤ ਨੂੰ ਰਸੋਈ ਦੇ ਵਿੱਚ ਨਹੀਂ ਰਹਿਣਾ ਚਾਹੀਦਾ, ਉਹਨੂੰ ਤੁਰੰਤ ਹੀ ਬਾਹਰ ਕੱਢ ਦਿਓ। ਬਾਕੀ ਰਸੋਈ ਦੀਆਂ ਚੀਜ਼ਾਂ ਜਿੰਨੀਆਂ ਹੀ ਆਪੋ ਆਪਣੀ ਜਗ੍ਹਾ 'ਤੇ ਪਈਆਂ ਹੋਣਗੀਆਂ, ਓਨਾ ਹੀ ਘਰ ਦੀ ਸੁਆਣੀ ਦਾ ਮਨ ਖੁਸ਼ ਰਹਿੰਦਾ ਹੈ। ਅਤੇ ਜੇਕਰ ਘਰ ਦੇ ਵਿੱਚ ਚੀਜ਼ਾਂ ਖਿਲਰੀਆਂ ਹੋਣਗੀਆਂ, ਚੀਜ਼ਾਂ ਨੂੰ ਦੇਖ ਸਾਡਾ ਮਨ ਵੀ ਅਸ਼ਾਂਤ ਹੋ ਜਾਂਦਾ ਹੈ। ਤਾਂ ਘਰ ਦੀਆਂ ਸਾਰੀਆਂ ਹੀ ਚੀਜ਼ਾਂ ਆਪੋ ਆਪਣੀ ਥਾਂ 'ਤੇ ਹੋਣੀਆਂ ਚਾਹੀਦੀਆਂ ਹਨ, ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਹਨ।
ਖਾਸ ਕਰਕੇ ਰਸੋਈ ਦੇ ਵਿੱਚ ਸੁਚਮਤਾ, ਸਾਵਧਾਨੀ ਬਹੁਤ ਜ਼ਰੂਰੀ ਹੈ, ਕਿਉਂਕਿ ਘਰ ਦੀ ਰਸੋਈ 'ਚ ਸਾਡੇ ਲਈ ਭੋਜਨ ਤਿਆਰ ਕੀਤਾ ਜਾਂਦਾ ਹੈ ਤੇ ਭੋਜਨ ਤੇ ਜੇ ਭੋਜਨ ਨੂੰ ਅਸੀਂ ਸਾਵਧਾਨੀ ਦੇ ਨਾਲ ਬਣਾਵਾਂਗੇ, ਸੁਚਮਤਾ ਦੇ ਨਾਲ ਬਣਾਵਾਂਗੇ, ਵਧੀਆ ਤਰੀਕੇ ਦੇ ਨਾਲ ਬਣਾਵਾਂਗੇ, ਤਾਂ ਫਿਰ ਉਹ ਭੋਜਨ ਸਾਡੇ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਦੇਵੇਗਾ। ਉਸੇ ਤਰ੍ਹਾਂ ਸਾਡੇ ਬਾਥਰੂਮ ਦੇ ਵਿੱਚ ਗਿੱਲੇ ਤੌਲੀਏ ਦੀ ਵਰਤੋਂ ਕਦੇ ਨਾ ਕਰੋ। ਹਰ ਇੱਕ ਚੀਜ਼ ਦਾ ਤੌਲੀਆ ਵੱਖ-ਵੱਖ ਹੋਣਾ ਚਾਹੀਦਾ ਹੈ। ਤੌਲੀਏ ਦੇ ਰਾਹੀਂ ਵੀ ਬਹੁਤ ਬਿਮਾਰੀਆਂ ਫੈਲਦੀਆਂ ਹਨ। ਆਪਣੇ ਬਾਥਰੂਮ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਥਾਂ ਥਾਈਂ ਪਈਆਂ ਹੋਣ। ਉਸ ਤੋਂ ਬਾਅਦ ਰੁਮਾਲ, ਕਹਿੰਦੇ ਹਨ ਕਿ ਕਦੇ ਵੀ ਕਿਸੇ ਦਾ ਰੁਮਾਲ ਨਹੀਂ ਵਰਤਣਾ ਚਾਹੀਦਾ। ਰੁਮਾਲ ਛੱਡੋ, ਕਦੇ ਵੀ ਕੋਈ ਵੀ ਪਹਿਨਿਆ ਹੋਇਆ ਕੱਪੜਾ ਨਾ ਪਹਿਨੋ। ਖਾਸ ਕਰਕੇ ਜੇਕਰ ਕਿਸੇ ਨੂੰ ਚਮੜੀ ਦਾ ਰੋਗ ਹੈ, ਉਹਦਾ ਕੱਪੜਾ, ਉਹਦੀ ਕੋਈ ਚੀਜ਼ ਨਾ ਵਰਤੋ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਵੈਸੇ ਹੀ ਬਹੁਤ ਫੈਲ ਰਹੀਆਂ ਹਨ। ਜਿੰਨੀ ਸਾਵਧਾਨੀ ਰੱਖਾਂਗੇ, ਉਨੇ ਹੀ ਤੰਦਰੁਸਤ ਰਹਾਂਗੇ। ਜੇ ਕਿਸੇ ਦੀ ਕੋਈ ਵੀ ਚੀਜ਼ ਵਰਤਣੀ ਹੈ, ਜਿਵੇਂ ਕਿਸੇ ਦਾ ਕੱਪੜਾ ਪਹਿਨਣਾ ਹੈ, ਤਾਂ ਉਹ ਕੱਪੜੇ ਨੂੰ ਪਹਿਲਾਂ ਆਪਣੇ ਹੱਥੀਂ ਚੰਗੀ ਤਰ੍ਹਾਂ ਧੋ ਲਵੋ, ਫਿਰ ਧੁੱਪ ਵਿੱਚ ਸੁਕਾ ਲਓ ਤੇ ਫਿਰ ਉਸ ਨੂੰ ਪ੍ਰੈਸ ਕਰੋ ਤੇ ਫਿਰ ਪਹਿਨੋ। ਤੇ ਜੇਕਰ ਉਹਨੂੰ ਚਮੜੀ ਦਾ ਰੋਗ ਹੈ ਤਾਂ ਫਿਰ ਅਜਿਹੇ ਇਨਸਾਨ ਦਾ ਕੋਈ ਵੀ ਕੱਪੜਾ ਨਾ ਵਰਤੋ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਰੁਮਾਲ ਦੀ ਗੱਲ ਕੀਤੀ ਹੈ। ਕਿਸੇ ਦੇ ਵਰਤੇ ਹੋਏ ਰੁਮਾਲ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਫੈਲ ਸਕਦੀਆਂ ਹਨ। ਇਹ ਜਿੰਨੇ ਵਾਇਰਸ ਹਨ, ਇਹ ਨੱਕ ਰਾਹੀਂ, ਕੰਨਾਂ ਰਾਹੀਂ, ਅੱਖਾਂ ਦੇ ਰਾਹੀਂ ਤਾਂ ਸਾਨੂੰ ਪ੍ਰਭਾਵਿਤ ਕਰਦੇ ਹਨ। ਸੋ ਇਸ ਕਰਕੇ ਰੁਮਾਲ ਆਪੋ ਆਪਣਾ ਹੀ ਵਰਤੋ। ਸੰਗਤ ਜੀ, ਇਹ ਜੋ ਚੀਜ਼ਾਂ ਬਾਰੇ ਆਪਾਂ ਗੱਲ ਕੀਤੀ ਹੈ, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਚੀਜ਼ਾਂ ਸਾਡੇ ਮਨ ਨੂੰ ਪ੍ਰਭਾਵਿਤ ਕਰਦੀਆਂ ਹਨ। ਕੁਝ ਚੀਜ਼ਾਂ ਸਾਡੇ ਤਨ ਨੂੰ ਵੀ ਪ੍ਰਭਾਵਿਤ ਕਰਦੀਆਂ ਹਨ। ਬਾਕੀ ਕਿ ਇਹਨਾਂ ਦੇ ਪਿੱਛੇ ਕੋਈ ਵੀ ਵਹਿਮ ਭਰਮ ਨਹੀਂ ਹੈ। ਵਹਿਮਾਂ ਭਰਮਾਂ ਵਿੱਚ ਨਹੀਂ ਪੈਣਾ, ਵਹਿਮਾਂ ਭਰਮਾਂ ਤੋਂ ਹਮੇਸ਼ਾ ਦੂਰ ਰਹਿਣਾ ਹੈ। ਆਪਣੇ ਘਰ ਦੇ ਵਿੱਚ ਖਾਸ ਕਰਕੇ ਆਪਣੇ ਬੱਚਿਆਂ ਦੇ ਕੋਲ ਕਦੇ ਵੀ ਕੋਈ ਵਹਿਮ ਭਰਮ ਅਸੀਂ ਇੱਦਾਂ ਦਾ ਨਹੀਂ ਫੈਲਾਉਣਾ। ਸਾਨੂੰ ਕਿਸੇ ਨੇ ਕੁਝ ਕਰ ਦਿੱਤਾ ਹੈ ਤਾਂ ਅਸੀਂ ਜਾਣੇ ਅਣਜਾਣੇ ਦੇ ਵਿੱਚ ਆਪਣੇ ਮਨ ਨੂੰ ਕਮਜ਼ੋਰ ਕਰ ਲੈਂਦੇ ਹਾਂ, ਆਪਣੇ ਬੱਚਿਆਂ ਦੇ ਮਨ ਨੂੰ ਕਮਜ਼ੋਰ ਕਰਦੇ ਹਾਂ, ਆਪਣੇ ਬੱਚਿਆਂ ਨੂੰ ਲਾਪਰਵਾਹ ਤੇ ਗੈਰ ਜ਼ਿੰਮੇਵਾਰ ਬਣਾਉਂਦੇ ਹਾਂ। ਜਦੋਂ ਇੱਦਾਂ ਦੀਆਂ ਗੱਲਾਂ ਆਪਾਂ ਮਨ ਦੇ ਵਿੱਚ ਭਰ ਦੇਵਾਂਗੇ ਕਿ ਕਿ ਨਜ਼ਰ ਵੀ ਲੱਗ ਜਾਂਦੀ ਹੈ, ਲੋਕ ਕੰਮਾਂ ਨੂੰ ਕੁਝ ਕਰ ਵੀ ਦਿੰਦੇ ਹਨ, ਤਾਂ ਫਿਰ ਬੱਚਾ ਗਲਤੀ ਕਰਕੇ ਉਹ ਗਲਤੀ ਨੂੰ ਸਵੀਕਾਰ ਨਹੀਂ ਕਰੇਗਾ, ਉਹਨੂੰ ਸੁਧਾਰੇਗਾ ਨਹੀਂ। ਇਹ ਚੀਜ਼ਾਂ ਸੁਣਨ ਨੂੰ ਭਾਵੇਂ ਛੋਟੀਆਂ ਲੱਗਦੀਆਂ ਹਨ, ਪਰ ਇਹਨਾਂ ਚੀਜ਼ਾਂ ਦਾ, ਇਹਨਾਂ ਗੱਲਾਂ ਦਾ ਸਾਡੇ ਬੱਚਿਆਂ ਦੇ ਮਨ 'ਤੇ ਬਹੁਤ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਜੇ ਤੁਹਾਡੇ ਘਰ ਦੇ ਵਿੱਚ ਕੋਈ ਬਾਹਰੋਂ ਆ ਕੇ ਇੱਦਾਂ ਦੀ ਗੱਲ ਕਰਦਾ ਹੈ ਤਾਂ ਉਸ ਨੂੰ ਚੁੱਪ ਕਰਵਾ ਦਿਓ। ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ। ਸਾਡੇ ਆਪਣੇ ਪਰਮਪਿਤਾ ਪਰਮਾਤਮਾ 'ਤੇ ਸਾਡਾ ਭਰੋਸਾ ਹੈ। ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ। ਅਸੀਂ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਂਦੇ। ਇਹ ਸਭ ਗੱਲਾਂ ਕਹਿ ਕੇ ਤੁਸੀਂ ਉਸ ਨੂੰ ਚੁੱਪ ਕਰਵਾ ਸਕਦੇ ਹੋ।
ਅਤੇ ਸੰਗਤ ਜੀ, ਸਵੇਰੇ ਉੱਠੋ, ਉੱਠ ਕੇ ਪਹਿਲਾਂ ਪਰਮਾਤਮਾ ਦਾ ਨਾਮ ਜਪੋ। ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਵੀ ਜਿਸ ਵੀ ਪਰਮਾਤਮਾ ਦਾ ਨਾਮ ਲੈਂਦੇ ਹੋ, ਉਸ ਨੂੰ ਯਾਦ ਕਰੋ। ਫਿਰ ਦਿੱਤੀਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ। ਇਹ ਸਭ ਤੋਂ ਵਧੀਆ ਤਰੀਕਾ ਹੈ ਆਪਣੇ ਦਿਨ ਦੀ ਸ਼ੁਰੂਆਤ ਦਾ। ਸਵੇਰੇ ਸਵੇਰੇ ਤੁਸੀਂ ਆਪਣੇ ਆਪ ਨੂੰ ਪੋਜ਼ੀਟਿਵ ਐਨਰਜੀ ਦੇ ਨਾਲ ਭਰ ਲਓਗੇ। ਜਦੋਂ ਆਪਾਂ ਪਰਮਾਤਮਾ ਦਾ ਨਾਮ ਜਪਦੇ ਹਾਂ, ਉਦੋਂ ਸਾਨੂੰ ਇੱਕ ਪਾਵਰ, ਇੱਕ ਤਾਕਤ ਮਿਲਦੀ ਹੈ, ਸਾਡੇ ਅੰਦਰ ਇੱਕ ਪੋਜ਼ੀਟਿਵ ਊਰਜਾ ਭਰਦੀ ਹੈ ਤੇ ਇਹ ਪੋਜ਼ੀਟਿਵ ਊਰਜਾ ਸਾਨੂੰ ਹਮੇਸ਼ਾ ਖੁਸ਼ ਰੱਖਦੀ ਹੈ, ਹਰ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰਨ ਦਾ ਬਲ ਦਿੰਦੀ ਹੈ। ਸੋ ਸਾਧ ਸੰਗਤ ਜੀ, ਮੁੱਕਦੀ ਗੱਲ ਇਹ ਹੈ, ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿਣਾ ਚਾਹੁੰਦੇ ਹਾਂ, ਤੰਦਰੁਸਤ ਰਹਿਣਾ ਚਾਹੁੰਦੇ ਹਾਂ, ਤਰੱਕੀ ਕਰਨਾ ਚਾਹੁੰਦੇ ਹਾਂ, ਤਾਂ ਸਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਹੋਣੇ ਚਾਹੀਦੇ ਹਨ। ਜੇ ਮਨ ਖੁਸ਼ ਹੋਵੇਗਾ ਤੇ ਤਨ ਵੀ ਤੰਦਰੁਸਤ ਰਹੇਗਾ। ਤਨ ਤੰਦਰੁਸਤ ਰਹੇਗਾ ਤੇ ਅਸੀਂ ਆਪਣੇ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਸਹੀ ਸਮੇਂ ਤੇ ਕਰ ਲਵਾਂਗੇ। ਤੇ ਜੋ ਕੰਮ ਅਸੀਂ ਮਨ ਲਾ ਕੇ ਚਾਅ ਦੇ ਨਾਲ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਕਰਦੇ ਹਾਂ, ਉਹਨਾਂ ਦੇ ਵਿੱਚ ਸਾਨੂੰ ਸਫਲਤਾ ਜ਼ਰੂਰ ਮਿਲਦੀ ਹੈ। ਪਰ ਜਿਹੜੇ ਕੰਮਾਂ ਨੂੰ ਅਸੀਂ ਬੱਝੇ ਹੋਏ ਮਨ ਦੇ ਨਾਲ ਕਰਦੇ ਹਾਂ, ਮਨ ਮਾਰ ਕੇ ਕਰਦੇ ਹਾਂ, ਉਹ ਕੰਮਾਂ ਦੇ ਵਿੱਚ ਕੋਈ ਨਾ ਕੋਈ ਗੜਬੜ ਜ਼ਰੂਰ ਹੁੰਦੀ ਹੈ। ਆਪਣੇ ਮਨ ਨੂੰ ਹਮੇਸ਼ਾ ਖੁਸ਼ ਰੱਖੋ, ਪੋਜ਼ੀਟਿਵ ਐਨਰਜੀ ਦੇ ਨਾਲ ਭਰ ਕੇ ਰੱਖੋ, ਕਿਉਂਕਿ ਸਾਨੂੰ ਜੋ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਜੇ ਮਨ ਦੁਖੀ ਰਿਹਾ ਤੇ ਮਨ ਦੇ ਵਿੱਚ ਬਹੁਤ ਚਿੰਤਾਵਾਂ ਹੋਈਆਂ, ਤਾਂ ਤਨ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਣਗੀਆਂ। ਜੇ ਘਰ ਵਿੱਚ ਬਿਮਾਰੀ ਆ ਗਈ ਤਾਂ ਗਰੀਬੀ ਨੇ ਤਾਂ ਆਪਣੇ ਆਪ ਹੀ ਆ ਜਾਣਾ ਹੈ, ਕਿਉਂਕਿ ਬਿਮਾਰ ਬੰਦਾ ਕਦੇ ਵੀ ਫਿਰ ਕਾਮਯਾਬ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।